ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਕਿਰਪਾਲ ਸਿੰਘ ਘੁੰਮਣ, ਸੀਸੀਡੀਓ ਸ਼ੂਗਰ ਮਿੱਲ ਬਟਾਲਾ। ਮਿ- ਮਿੱਲ ਵੱਡੀ ਹੋਣ ਨਾਲ ਕਿਸਾਨਾਂ ਨੂੰ ਬਹੁਤ ਵੱਡਾ ਫਾਇਦਾ ਮਿਲਿਆ ਜੀ। ਇੱਕ ਤੇ ਉਹਨਾਂ ਦੇ ਗੰਨੇ ਦੀਆਂ ਪਰਚੀਆਂ ਜਿਹੜੀਆਂ ਉਹ ਤੇਜ਼ੀ ਨਾਲ ਜਾਣਗੀਆਂ। ਉਹਨਾਂ ਦੀ ਜਿਹੜੀ ਗੰਨੇ ਦੀ ਮਾਰਕੀਟਿੰਗ ਦੀ ਖੱਜਲ ਖੁਆਰੀ ਹੁੰਦੀ ਸੀ ਪ੍ਰਾਈਵੇਟ ਮਿੱਲਾਂ 'ਚ, ਉਹ ਉਹ ਉਹਦਾ ਹੱਲ ਹੋ ਹੋਏਗਾ ਕਿਉਂਕਿ ਇਹ ਮਿੱਲ ਹੀ ਜ਼ਿਆਦਾ ਕਪੈਸਿਟੀ ਦੀ ਹੋਣ ਕਰਕੇ ਉਹਨਾਂ ਦਾ ਗੰਨਾ ਇੱਥੇ ਪੀ ਲਿਆ ਜਾਇਆ ਕਰੇਗਾ। ਉਹਨਾਂ ਨੂੰ ਜ਼ਿਆਦਾ ਕਿਰਾਇਆ ਖਰਚਣ ਦੀ ਲੋੜ ਨਹੀਂ, ਤੇਲ ਖਰਚਾ ਜ਼ਿਆਦਾ ਟਰੈਕਟਰਾਂ ਦਾ ਕਰਨ ਦੀ ਜ਼ਰੂਰਤ ਨਹੀਂ ਤੇ ਇਹਦੇ ਨਾਲ ਕਿਸਾਨਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਣ ਵਾਲਾ ਜੀ।
ਸਰ, ਪਹਿਲਾਂ ਕਿੰਨੀ ਗੰਨਾ ਆਉਂਦਾ ਸੀ ਤੇ ਹੁਣ ਕਿੰਨਾ?
ਪ- ਪਹਿਲਾਂ ਪੰਦਰਾਂ ਸੌ ਟੀਸੀਡੀ ਦਾ ਪਲਾਂਟ ਸੀ, ਹੁਣ ਪੈਂਤੀ ਸੌ ਟੀਸੀਡੀ ਦਾ ਪਲਾਂਟ ਹੈ। ਪਹਿਲਾਂ ਨਾਲੋਂ ਲਗਭਗ ਦੁੱਗਣਾ ਗੰਨਾ ਆ ਰਿਹਾ ਜੀ ਇਸ ਮਿੱਲ ਨੂੰ।
ਸਰ, ਇਹਦੇ ਨਾਲ ਕੋਈ ਰੋਜ਼ਗਾਰ ਵਧੇਗਾ?
ਇਹਦੇ ਨਾਲ
ਜਦੋਂ ਦੇ ਬਾਕੀ
ਇਹਦੇ ਨਾਲ ਇਲਾਕੇ ਦੇ ਨੌਜਵਾਨਾਂ ਨੂੰ ਰੁਜ਼ਗਾਰ ਦੇ ਮੌਕੇ ਮਿਲੇ ਆ, ਟਰਾਂਸਪੋਰਟਰਾਂ ਨੂੰ ਰੁਜ਼ਗਾਰ ਦੇ ਮੌਕੇ ਮਿਲੇ ਆ, ਵਪਾਰੀ ਵਰਗ ਜਿਹੜਾ ਉਹ ਉਹ ਉਹਨੂੰ ਵੀ ਵੱਧ ਮੌਕੇ ਮਿਲੇ ਆ ਜੀ।
ਕਿਸਾਨਾਂ ਨੂੰ ਕਿੰਨਾ ਕੁ ਫਾਇਦਾ ਹੋਇਆ?
ਕਿਸਾਨਾਂ ਨੂੰ ਤਾਂ ਬਹੁਤ ਜ਼ਿਆਦਾ ਫਾਇਦਾ ਜੀ। ਇਹ ਕਿਸਾਨਾਂ ਦੀ ਜਿਹੜੀ ਖੱਜਲ ਖੁਆਰੀ ਆ, ਪ੍ਰਾਈਵੇਟ ਮਿੱਲਾਂ ਦੇ ਵਿੱਚ ਲੁੱਟ ਖਸੁੱਟ ਵੀ ਹੁੰਦੀ ਸੀ, ਉਹਦੇ ਤੋਂ ਵੀ ਬਚਣਗੇ। ਆਪਣੀ ਨੇੜਲੀ ਮਿੱਲ ਨੂੰ ਆਪਣਾ ਗੰਨਾ ਸੌਖੇ ਤਰੀਕੇ ਨਾਲ ਦੇ ਸਕਣਗੇ। ਇਹ ਉਹਨਾਂ ਦੀ ਵੱਡੀ ਮੁਸ਼ਕਲ ਹੱਲ ਹੋਈ ਆ। ਗੰਨੇ ਦੀ ਪੇਮੈਂਟ ਜਿਹੜੀ ਆ ਉਹ ਪ੍ਰਾਈਵੇਟ ਮਿੱਲਾਂ ਦੇ ਵੱਲੋਂ ਦੋ ਕਿਸ਼ਤਾਂ 'ਚ ਪਾਈ ਜਾਂਦੀ ਆ, ਲੇਕਿਨ ਕੋਆਪਰੇਟਿਵ ਮਿੱਲਾਂ ਵੱਲੋਂ ਇਹ ਗੰਨੇ ਦੀ ਪੇਮੈਂਟ ਜਿਹੜੀ ਉਹ ਇੱਕੋ ਕਿਸ਼ਤ 'ਚ ਜਾਰੀ ਕੀਤੀ ਜਾਂਦੀ।
ਦੇਖਿਆ ਜਾਏ ਕਿਸਾਨ ਪਹਿਲਾਂ ਗੰਨਾ ਦੇ ਮੰਡੇ ਰਾਤਾਂ ਰਾਤਾਂ ਜਿਸ ਤਰ੍ਹਾਂ ਠੰਡ ਹੈ, ਠੰਡ ਦੇ ਵੀ ਬਾਹਰ ਵਿੱਚ ਹੁਣ ਇੱਥੇ ਹੀ ਦਾ ਕੰਮ?
ਨਹੀਂ ਨਹੀਂ, ਹੁਣ ਛੇਤੀ ਵਿਹਲੇ ਹੋ ਜਾਂਦੇ ਜੀ।
ਕਿੰਨੀ ਦੇਰ 'ਚ ਕਰ ਦਿੰਦੇ ਨੇ?
ਹੁਣ ਅੱਠ ਤੋਂ ਦਸ ਘੰਟੇ ਦੇ ਵਿੱਚ ਵਿਹਲੇ ਹੋ ਰਹੇ ਜੀ।
ਪੇਮੈਂਟ ਉਹਨਾਂ ਦੀ ਕਿਸ ਤਰ੍ਹਾਂ ਦੀ ਹੈ?
ਪੇਮੈਂਟ ਪੰਦਰਾਂ ਦਿਨ ਦੀ ਵਿੱਚ ਜੀ।
ਸਰ, ਕਿਹੜੇ ਕਿਹੜੇ ਹਲਕੇ ਨੂੰ ਕਵਰ ਕਰਦੀ ਹੈ?
ਇਹ ਪੰਜ ਹਲਕਿਆਂ ਨੂੰ ਕਵਰ ਕਰਦੀ ਹੈ ਜੀ: ਫਤਿਹਗੜ੍ਹ ਚੂੜੀਆਂ, ਡੇਰਾ ਬਾਬਾ ਨਾਨਕ, ਕਾਦੀਆਂ, ਬਟਾਲਾ, ਸ੍ਰੀ ਹਰਗੋਬਿੰਦਪੁਰ ਤੇ ਕੁਝ ਨੌ ਦਸ ਪਿੰਡ ਜਿਹੜੇ ਆ ਉਹ ਮਜੀਠਾ ਹਲਕੇ ਦੇ ਵੀ ਇ- ਇਸ ਮਿਲ ਦੇ ਏਰੀਏ 'ਚ ਪੈਂਦੇ ਆ।
ਸਰ, ਚੀਨੀ ਤੋਂ ਇਲਾਵਾ ਹੋਰ ਵੀ ਕੁਛ ਮਿਲ ਦੇ ਵਿੱਚ ਤਿਆਰ ਹੈ?
ਚੀਨੀ ਤੋਂ ਇਲਾਵਾ ਮਲਾਸੇ ਹੀ ਤਿਆਰ ਹੁੰਦਾ ਜੀ ਤੇ ਨਾਲ ਇੱਥੇ ਇੱਕ ਅਹ, ਚੌਦਾਂ ਮੈਗਾਵਾਟ ਦਾ ਬਿਜਲੀ ਯੂਨਿਟ ਲੱਗਣ ਜਾ ਰਿਹਾ, ਜਿਹਦੇ ਨਾਲ ਬਿਜਲੀ ਵੀ ਪੈਦਾ ਕੀਤੀ ਜਾਏਗੀ ਔਰ ਉਹ ਬਿਜਲੀ ਸਰਕਾਰ ਨੂੰ ਵੇਚੀ ਜਾਇਆ ਕਰੇਗੀ, ਜਿਹਦੇ ਨਾਲ ਮਿਲ ਦੀ ਆਮਦਨ ਵਧੇਗੀ ਤੇ ਕਿਸਾਨਾਂ ਨੂੰ ਗੰਨੇ ਦੀ ਪੇਮੈਂਟ ਹੋਰ ਸੌਖੇ ਤਰੀਕੇ ਨਾਲ ਕੀਤੀ ਜਾ ਸਕਦੀ।
ਮੇਰਾ ਨਾਮ ਰਾਜਵੀਰ ਸਿੰਘ ਜੀ, ਪਿੰਡ ਮਸਾਣੀ ਹੈ।
ਆ ਮਿਲ ਵੱਡੀ ਹੋਣ ਦੇ ਨਾਲ ਕਿਸਾਨਾਂ ਨੂੰ ਕੀ ਫਾਇਦਾ ਹੋਇਆ?
ਮਿੱਲ ਵੱਡੀ ਹੋਣ ਨਾਲ ਕਿਸਾਨਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ ਜੀ।
ਇਹਦੀ ਪੜਾਈ ਸਮਰੱਥਾ ਜਿਹੜੀ ਆ ਉਹ ਬਹੁਤ ਜ਼ਿਆਦਾ ਵੱਧ ਗਈ ਅੱਗੇ ਨਾਲੋਂ। ਪਹਿਲਾਂ ਉਹ ਪੰਦਰਾਂ ਸੌ ਟੀਸੀਡੀ, ਹੁਣ ਪੈਂਤੀ ਸੌ ਟੀਸੀਡੀ ਕਰ ਦਿੱਤੀ ਗਈ ਹੈ। ਇਹਦੇ ਨਾਲ ਲਗਭਗ ਉਹ ਜਦੋਂ ਫੁੱਲ ਸਪੀਡ ਤੇ ਚੱਲ ਗਈ, ਤਿੰਨ ਗੁਣਾ ਜ਼ਿਆਦਾ ਜਿਹੜੀ ਪਹਿਲਾਂ ਨਾਲੋਂ ਪੀੜੂਗੀ। ਉਹਦੇ ਨਾਲ ਕਿਸਾਨਾਂ ਨੂੰ ਜਿਹੜਾ ਉਹ ਇੱਥੇ ਆ ਕੇ ਅੱਗੇ ਜਿੰਨਾ ਜੰਮ ਸਮਾਂ ਲੱਗਦਾ ਸੀ ਟਰਾਲੀ ਖਾਲੀ ਕਰਾਉਣ 'ਚ, ਉਹ ਘੱਟ ਲੱਗਦਾ ਹੁਣ। ਦੂਸਰੀ ਗੱਲ ਇਹ ਵੀ ਹੈ ਕਿ ਕਿਸਾਨਾਂ ਨੇ ਜਲਦੀ ਪਰਚੀਆਂ ਨਹੀਂ ਮਿਲਦੀਆਂ, ਕਿਉਂਕਿ ਗੰਨੀ ਮਿੱਲ ਪੜਾਈ ਪੂਰਾ ਨਹੀਂ ਕਰਦੀ। ਉਹ ਵੀ ਜਿਹੜਾ ਉਹ ਜਲਦੀ ਪਰਚੀ ਜਾਂਦੀ ਹੈ ਤੇ ਅਗਲੇ ਦੀ ਪਰਚੀ ਪੈਲੀ ਜਿਹੜੀ ਉਹ ਜਲਦੀ ਵਿਹਲੀ, ਅਗਲੀ ਫਸਲ ਹੋਰ ਬੀਜ ਸਕਦਾ। ਤੇ ਇਹ ਹੈ ਕਿ ਹੁਣ ਅੱਗੇ ਦੂਰ ਮਿੱਲਾਂ 'ਚ ਪ੍ਰਾਈਵੇਟ ਵਾਲਿਆਂ ਨੂੰ ਗੰਨਾ ਸਪਲਾਈ ਕਰਨਾ ਪੈਂਦਾ ਸੀ, ਕਿਉਂਕਿ ਜਿੰਨਾ ਬਟਾਲੇ 'ਚ ਗੰਨਾ ਸਾਰਾ ਲੱਗਦਾ ਉਹ ਇਹ ਮਿੱਲ ਨਹੀਂ ਪੀਹ ਸਕਦੀ। ਹੁਣ ਇਹ ਸਮਰੱਥ ਹੋ ਗਈ ਹੈ ਕਿ ਆਪਣੇ ਇਲਾਕੇ ਦਾ ਗੰਨਾ ਸਾਰਾ ਪੀਹ ਸਕਦੀ।
ਜੇ ਗੱਲ ਕੀਤੀ ਜਾਵੇ ਤੇ ਧਰਤੀ ਹੇਠਲਾ ਪਾਣੀ ਜਿਹੜਾ ਚ- ਜਾਈ ਜਾਂਦਾ, ਥੱਲੇ ਜਾਈ ਜਾਂਦਾ ਵਾ, ਤੇ ਜੇ ਸਰਕਾਰ ਵੱਲੋਂ ਅਪੀਲ ਵੀ ਕੀਤੀ ਜਾ ਰਹੀ ਹੈ ਕਿ ਫਸਲੀ ਚੱਕਰ ਤੋਂ ਕਣਕ ਦੇ ਫਸਲੀ ਚੱਕਰ ਤੋਂ ਨਿਕਲੇ, ਉਹਦਾ ਕਿੰਨਾ ਕੁ ਫਰਕ ਪੈ?
ਬਿਲ ਬਿਲ ਇਹ ਵੇਖੋ ਜੀ, ਇੱਕ ਬਹੁਤ ਵਧੀਆ ਤੁਸੀਂ ਸਵਾਲ ਕੀਤਾ ਤੇ ਬੜਾ ਵਧੀਆ ਉਪਰਾਲਾ ਸਰਕਾਰ ਦਾ ਫਸਲੀ ਚੱਕਰ ਚੋਂ ਕੱਢਣ ਵਾਸਤੇ, ਕਿਉਂਕਿ ਕਣਕ ਝੋਨੇ ਦਾ ਜੇ ਕੋਈ ਕਿਸਾਨ ਕੋਲ ਹੱਲ ਹੈਗਾ ਤਾਂ ਉਹ ਇੱਕ ਗੰਨਾ ਆ, ਤੇ ਗੰਨਾ ਥੋੜੀ ਪੱਕੀ ਫਸਲ ਆ, ਕਿਸਾਨ ਇਹਨੂੰ ਲਾਉਣਾ ਚਾਹੁੰਦਾ। ਜੇ ਇਹਨੂੰ ਸਰਕਾਰ ਥੋੜੀ ਮਦਦ ਕਰੇ, ਇਦਾਂ ਦੇ ਉਪਰਾਲੇ ਹੋਰ ਕਰੇ, ਤੇ ਕਿਸਾਨ ਚਾਹੁੰਦੇ ਕਿ ਆਪਾਂ ਗੰਨਾ ਲਾਈਏ, ਕਿਉਂਕਿ ਗੰਨਾ ਤਾਂ ਨਹੀਂ ਲਾਉਂਦੇ ਕਿ ਪੂਰਾ ਮਿੱਲਾਂ ਪੀੜਦੀਆਂ ਨਹੀਂ। ਆਪਣੇ ਜਿਹੜੀਆਂ ਛੋਟੀਆਂ ਮਿੱਲਾਂ ਸੀ ਅੱਗੇ, ਗੁਰਦਾਸਪੁਰ ਹੋ ਗਈ ਜਾਂ ਬਟਾਲਾ ਸੀ ਛੋਟੀਆਂ, ਹੁਣ ਦੋਵੇਂ ਵੱਡੀਆਂ ਹੋ ਗਈਆਂ, ਤੇ ਬਹੁਤ ਇਹਦੇ ਨਾਲ ਵਧੀਆ ਗੱਲ ਹੈ ਕਿ ਫਸਲੀ ਚੱਕਰ ਚੋਂ ਨਿਕਲਿਆ ਜਾ ਸਕਦਾ ਇਹਦੇ ਨਾਲ।
ਜੇ ਗੱਲ ਕੀਤੀ ਜਾਵੇ ਪ੍ਰਾਈਵੇਟ ਮਿੱਲਾਂ ਵਾਲੇ ਜਿਹੜਾ ਉਹ ਕਿਸਾਨਾਂ ਦਾ ਸ਼ੋਸ਼ਣ ਕਰਦੇ ਨੇ, ਉਹਦੇ ਨਾਲ ਵੀ ਕਿਵੇਂ ਲੱਗ
ਬਿਲਕੁਲ ਜੀ, ਜਦੋਂ ਦੇਖੋ ਕਿਸੇ ਵੀ ਚੀਜ਼ ਦੀ ਜਦੋਂ ਡਿਮਾਂਡ ਵੱਧਦੀ ਹੈ ਨਾ, ਤੇ ਉਹਦੀ ਜਿਹੜੀ ਆ ਉਹ ਆਪੇ ਸ਼ੋਸ਼ਣ ਘੱਟ ਹੋ ਜਾਂਦਾ। ਪ੍ਰਾਈਵੇਟ ਮਿੱਲਾਂ ਨੂੰ ਪਤਾ ਲੱਗ ਗਿਆ ਕਿ ਹੁਣ ਸਰਕਾਰੀ ਮਿੱਲਾਂ ਜਿਹੜੀਆਂ ਵਧੀਆ ਗੰਨਾ ਪੜਾਈ ਕਰ ਰਹੀਆਂ, ਇਹਨਾਂ ਨੇ ਸਾਡਾ, ਅੱਗੇ ਉਹਨਾਂ ਨੂੰ ਪਤਾ ਹੁੰਦਾ ਸੀ ਇਹ ਗੰਨਾ ਕਿਤੇ ਨਹੀਂ ਜਾ ਸਕਦਾ, ਸਾਡੇ ਕੋਲ ਹੀ ਆਉਣਾ। ਉਹ ਫਿਰ ਵਾਧਾ ਘਾਟਾ ਕਰਦੇ ਸੀ ਸਾਰੇ ਸਿਸਟਮ 'ਚ ਹਨਾ। ਹੁਣ ਉਹ ਕਿਸਾਨਾਂ ਦੀ ਲੁੱਟ ਖਸੁੱਟ ਜਿਹੜੀ ਆ ਉਹਨਾਂ ਤੋਂ ਬਚਣਗੇ ਤੇ ਇੱਥੇ ਆ ਕੇ ਤੇ ਆਪਣਾ ਵਧੀਆ ਲਾਭ ਪ੍ਰਾਪਤ ਕਰਨਗੇ।
ਨਿਰਮਲ ਸਿੰਘ, ਪਿੰਡ ਸ਼ਚਾਨੀਆਂ ਤੋਂ ਮੈਂ ਰਹਿਣ ਵਾਲਾ।
ਨਿਰਮਲ ਸਿੰਘ ਜੀ, ਜਿਹੜੀ ਮਿੱਲ ਵੱਡੀ ਹੋਈ ਆ, ਇਹਦੇ ਨਾਲ ਕੀ ਫਾਇਦਾ ਹੋਣਾ ਹੋਇਆ?
ਦੇਖੋ ਜੀ, ਜਿਹੜੀ ਮਿੱਲ ਵੱਡੀ ਹੋਈ, ਇਹਦੇ ਨਾਲ ਕਿਸਾਨਾਂ ਨੂੰ ਬਹੁਤ ਜ਼ਿਆਦਾ ਜਿਹੜਾ ਵਾ ਫਾਇਦਾ ਹੋਇਆ ਵਾ। ਉਹਦੇ ਨਾਲ ਇਹ ਆ ਵੀ ਅਹ, ਇੱਕ ਤੇ ਜਿਹੜੀ ਆ ਅਹ, ਆਪਣੇ ਪਹਿਲਾਂ ਦੋ ਦੋ ਤਿੰਨ ਤਿੰਨ ਦਿਨ ਇੱਥੇ ਰੁਕਣਾ ਪੈਂਦਾ ਸੀਗਾ ਛੋਟੀ ਮਿੱਲ ਕਰਕੇ, ਹੁਣ ਕਿਸਾਨ ਜਿਹੜਾ ਵਾ ਉਹ ਚਾਰ ਪੰਜ ਘੰਟੇ ਦੇ ਵਿੱਚ ਛੇ ਚ ਵਿਹਲਾ ਹੋ ਕੇ ਘਰ ਨੂੰ ਚਲ ਜਾਂਦਾ। ਦੂਜਾ ਫਾਇਦਾ ਇਹ ਹੈ ਕਿ ਪਹਿਲਾਂ ਇਹ ਮਿੱਲ ਦਾ ਜਿਹੜਾ ਸੀਗਾ, ਆਪਣੇ ਦੂਸਰੀਆਂ ਮਿੱਲਾਂ ਦੇ, ਪ੍ਰਾਈਵੇਟ ਮਿੱਲਾਂ ਦੇ ਉੱਤੇ ਗੰਨਾ ਜਿਹੜਾ ਕਿਸਾਨਾਂ ਨੂੰ ਖੜਨਾ ਪੈਂਦਾ ਸੀਗਾ, ਤੇ ਉਹ ਲਗਭਗ ਤੀਹ ਤੀਹ ਚਾਲੀ ਚਾਲੀ ਪੰਜਾਹ ਪੰਜਾਹ ਕਿਲੋਮੀਟਰ ਪ੍ਰਾਈਵੇਟ ਸਾਰੀਆਂ ਮਿੱਲਾਂ ਪੈਂਦੀਆਂ ਸੀ। ਉਹਦੇ ਵਿੱਚ ਕਿਸਾਨ ਦਾ ਜਿਹੜਾ ਸੀਗਾ ਤੇਲ ਖਰਚਾ ਬਹੁਤ ਜ਼ਿਆਦਾ ਆਉਂਦਾ ਸੀਗਾ। ਬਾਕੀ ਹੁਣ ਇਹ ਆ ਵੀ ਇੱਥੇ ਮਿੱਲ ਜਿਹੜੀ ਆ ਸਾਰਿਆਂ ਨੂੰ ਦਸ ਦਸ ਬਾਰਾਂ ਬਾਰਾਂ ਕਿਲੋਮੀਟਰ ਦੇ ਵਿੱਚ ਹੀ ਪੈਂਦੀ ਆ। ਤੇਲ ਦੀ ਕਾਫੀ ਜਿਹੜੀ ਆ ਉਹ ਕਿਸਾਨਾਂ ਦੀ ਜਿਹੜੀ ਬਚਤ ਹੋਈ ਆ। ਬਾਕੀ ਜਿਹੜੀ ਮਿੱਲ ਵੱਡੀ ਲੱਗਣ ਕਰਕੇ ਇਹ ਆ ਵੀ ਇਲਾਕੇ ਦੇ ਵਿੱਚ ਜਿਹੜਾ ਗੰਨਾ ਵਾ ਉਹ ਹੋਰ ਵੀ ਵਧੂਗਾ। ਬਾਕੀ ਇਹ ਝੋਨੇ ਦੇ ਅਹ, ਝੋਨਾ ਬੀਜਣ ਦੇ ਨਾਲ ਅਹ, ਪਾਣੀ ਦਾ ਲੈਵਲ ਜਿਹੜਾ ਵਾ ਕਾਫੀ ਥੱਲੇ ਜਾਂਦਾ ਸੀ ਧਰਤੀ ਦਾ, ਗੰਨੇ ਬੀਜਣ ਦੇ ਨਾਲ ਗੰਨੇ ਨੂੰ ਪਾਣੀ ਦੀ ਜਿਹੜੀ ਆ ਲੋੜ ਆ ਥੋੜੀ ਜਿਹੀ ਘੱਟ ਆ ਝੋਨੇ ਨਾਲੋਂ, ਪਾਣੀ ਦਾ ਲੈਵਲ ਜਿਹੜਾ ਵਾ ਉਹ ਵੀ ਸਹੀ ਰਹੂਗਾ। ਬਾਕੀ ਇਲਾਕੇ ਨੂੰ ਜਿਹੜਾ ਵਾ ਰੁਜ਼ਗਾਰ ਜਿਹੜਾ ਵਾ ਉਹ ਵੀ ਇਹ ਮਿੱਲ ਵੱਡੀ ਲੱਗਣ ਕਰਕੇ ਜਿਹੜਾ ਮਿਲੂਗਾ। ਤੇ ਬਾਕੀ ਰਿਫਾਈਨਡ ਸ਼ੂਗਰ ਜਿਹੜੀ ਆ ਇੱਥੇ ਮਿਲ ਤੇ ਬਣ ਰਹੀ ਆ, ਨਾਲ ਇੱਕ ਅਹ, ਆਪਣੇ ਬਿਜਲੀ ਦਾ ਪਲਾਂਟ ਜਿਹੜਾ ਵਾ ਉਹ ਵੀ ਲੱਗ ਰਿਹਾ, ਅਹ, ਲੱਗਿਆ ਨਾਲ ਲੱਗ ਗਿਆ ਵਾ। ਇੱਕ ਅਹ, ਦੂਜੀ ਆ ਫਾਰਮਿੰਗ ਜਿਹੜੀ ਸ਼ੂਗਰ ਵਾ ਉਹ ਵੀ ਅਹ, ਇੱਥੇ ਜਿਹੜੀ ਤਿਆਰ ਹੋਣੀ ਆ, ਤੇ ਇਹ ਕਰਕੇ ਇਲਾਕੇ ਨੂੰ ਬਾਕੀ ਸਾਨੂੰ ਕਾਫੀ ਫਾਇਦਾ ਹੋਇਆ। ਮੇਰੇ ਕੋਲ ਛੱਬੀ ਸਤਾਈ ਕਿੱਲੇ ਗੰਨਾ ਹੁੰਦਾ ਵਾ ਤੇ ਉਹੀ ਗੰਨਾ ਜਿਹੜਾ ਸੀ ਪਹਿਲਾਂ ਮੈਨੂੰ ਬਾਹਰ ਅਹ, ਬਾਹਰ ਦੀ ਮਿਲ ਤੇ ਜੇ ਮੈਂ ਗੰਨਾ ਖੜਦਾ ਵਾਂ ਤੇ ਉਹ ਲਗਭਗ ਇੱਕ ਫਿਰ ਚੱਕਰ ਦੇ ਵਿੱਚ ਚਾਰ ਪੰਜ ਹਜ਼ਾਰ ਰੁਪਈਆ ਜਿਹੜਾ ਖਰਚਾ ਆਉਂਦਾ ਸੀ, ਤੇਲ ਚਾਰ ਪੰਜ ਹਜ਼ਾਰ ਦਾ ਲੱਗ ਜਾਂਦਾ ਸੀ। ਹੁਣ ਜਿਹੜਾ ਵਾ ਅਸੀਂ ਲੋਕਲ ਆ, ਬਿਲਕੁਲ ਲਾਗੇ ਸੱਤ ਅੱਠ ਕਿਲੋਮੀਟਰ ਦੇ ਵਿੱਚ ਆ। ਮੇਰੇ ਹਿਸਾਬ ਨਾਲ ਮਸਾਂ ਸੱਤ ਅੱਠ ਸੌ ਰੁਪਈਏ ਦਾ ਜਿਹੜਾ ਤੇਲ ਸਾਡਾ ਇਹ ਲੱਗਦਾ ਵਾ, ਤੇ ਜੇ ਆਪਣੇ ਸਾਡੇ ਪੰਜਾਹ ਸੱਠ ਫੇਰੇ ਵੀ ਗੰਨੇ ਦੇ ਹੁੰਦੇ ਆ ਤੇ ਉਹਦੇ ਨਾਲ ਕਾਫੀ ਜਿਹੜਾ ਵਾ ਸਾਨੂੰ ਅਹ, ਇਲਾਕੇ ਦੇ ਵਿੱਚ ਵੱਡੀ ਮਿੱਲ ਲੱਗਣ ਕਰਕੇ ਜਿਹੜਾ ਵਾ ਫਾਇਦਾ ਹੋਇਆ।